ਦੋਸਤੋ, ਦੁਨੀਆ ਦਾ ਬਹੁਤ ਵੱਡਾ ਦਾਰਸ਼ਨਿਕ ਅਤੇ ਅਧਿਆਤਮਿਕ ਗੁਰੂ Rajnish osho, ਜਿਸ ਦੇ ਅੱਜ ਪੂਰੀ ਦੁਨੀਆ ਵਿੱਚ ਕਰੋੜਾਂ ਦੇ ਹਿਸਾਬ ਨਾਲ ਚੇਲੇ ਹਨ। Rajnish osho ਬਾਰੇ ਕਿਹਾ ਜਾਂਦਾ ਹੈ ਕਿ ਆਪਣੀ ਜ਼ਿੰਦਗੀ ਵਿੱਚ ਉਹ ਇੱਕ ਵਾਰ ਸਿੱਖਾਂ ਦੇ ਸਭ ਤੋਂ ਪਾਵਨ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦਾ, ਪਰ ਅੱਗੋਂ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਦਰਵਾਜ਼ੇ ਤੇ ਖੜਾ ਸੇਵਾਦਾਰ Osho ਨੂੰ ਰੋਕਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਨੰਗੇ ਸਿਰ ਅੰਦਰ ਨਹੀਂ ਜਾ ਸਕਦੇ, ਪਹਿਲਾਂ ਆਪਣਾ ਸਿਰ ਢੱਕੋ। ਕਹਿੰਦੇ ਹਨ ਕਿ Osho ਅੱਗੋਂ ਜਵਾਬ ਦਿੰਦਾ ਹੈ ਕਿ ਮੈਂ ਸਿਰ ਨਹੀਂ ਢੱਕਣਾ, ਕਿਉਂਕਿ ਰੱਬ ਤਾਂ ਹਰ ਜਗ੍ਹਾ ਮੌਜੂਦ ਹੈ। Osho ਦੇ ਇਸ ਤਰਕ ਦਾ ਜਵਾਬ ਕਿਸੇ ਸਿੱਖ ਕੋਲ ਨਹੀਂ ਸੀ ਤੇ ਦਰਬਾਰ ਸਾਹਿਬ ਦੇ ਅੰਦਰ ਨਾ ਜਾਣ ਤੇ ਗੁੱਸੇ ਵਿੱਚ ਭੜਕਿਆ ਹੋਇਆ Osho ਬਿਨਾਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕੀਤਿਆਂ ਹੀ ਵਾਪਸ ਮੁੜ ਗਿਆ। ਪਰ ਇਸ ਘਟਨਾ ਦਾ ਅਸਲੀ ਸੱਚ ਕੀ ਹੈ? ਕੀ ਸੱਚਮੁੱਚ Osho ਨੂੰ ਨੰਗੇ ਸਿਰ ਸ੍ਰੀ ਦਰਬਾਰ ਸਾਹਿਬ ਜਾਣ ਤੋਂ ਰੋਕਿਆ ਗਿਆ ਸੀ? ਕੀ ਉਸ ਦੇ ਤਰਕ ਦਾ ਕਿਸੇ ਵੀ ਸਿੱਖ ਕੋਲ ਕੋਈ ਵੀ ਜਵਾਬ ਨਹੀਂ ਸੀ? ਕੋਈ ਵੀ ਸਿੱਖ ਐਸਾ ਨਹੀਂ ਸੀ ਜੋ Osho ਨੂੰ ਦੱਸ ਸਕਦਾ ਕਿ ਸਿਰ ਢੱਕਣਾ ਕਿਉਂ ਜ਼ਰੂਰੀ ਹੈ? ਕੀ ਇਹ ਸਿੱਖ ਕੌਮ ਵਾਸਤੇ ਬੜੀ ਵੱਡੀ ਨਮੋਸ਼ੀ ਵਾਲੀ ਗੱਲ ਸਾਬਤ ਹੋਈ ਸੀ? ਕੀ ਹੈ ਅਸਲ ਕਹਾਣੀ? ਆਓ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਦੁਨੀਆ ਦਾ ਇੱਕ ਵੱਡਾ ਧਾਰਮਿਕ ਗੁਰੂ Rajnish osho, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਸਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ 20,000 ਤੋਂ ਵੱਧ ਕਿਤਾਬਾਂ ਪੜ੍ਹੀਆਂ ਹੋਈਆਂ ਸਨ। ਉਸ ਦੇ ਧਰਮ ਪ੍ਰਤੀ ਵਿਚਾਰਾਂ, ਉਸ ਦੇ ਦਿੱਤੇ ਗਏ ਤਰਕਾਂ ਦੇ ਸਾਹਮਣੇ ਦੁਨੀਆ ਦੇ ਵੱਡੇ ਵੱਡੇ ਵਿਦਵਾਨਾਂ ਦੇ ਮੂੰਹ ਵੀ ਬੰਦ ਹੋ ਜਾਂਦੇ ਸਨ। ਹਰ ਇੱਕ ਵਿਸ਼ੇ ਬਾਰੇ Osho ਨੂੰ ਇੰਨਾ ਗਿਆਨ ਸੀ ਕਿ ਆਪਣੀਆਂ ਕਹੀਆਂ ਹੋਈਆਂ ਗੱਲ ਉਹ ਕਦੇ ਵੀ ਕੱਟਦਾ ਨਹੀਂ ਸੀ। ਜੋ ਬੋਲਦਾ ਸਾਫ਼ ਸਪਸ਼ਟ ਬੋਲਦਾ, ਜੋ ਉਸਨੇ ਇੱਕ ਵਾਰ ਬੋਲ ਦਿੱਤਾ ਉਹ ਕਦੇ ਵੀ ਝੂਠ ਨਹੀਂ ਸੀ ਹੁੰਦਾ। ਇੰਨਾ ਜ਼ਿਆਦਾ ਗਿਆਨ ਹਾਸਲ ਕਰ ਪਾਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਇਸੇ ਕਰਕੇ ਉਸਦੇ ਚੇਲੇ Osho ਨੂੰ ਅੱਜ ਰੱਬ ਵਾਂਗ ਪੂਜਦੇ ਹਨ। ਆਪਣੇ ਬਹੁਤ ਸਾਰੇ ਪੰਜਾਬੀ ਅਤੇ ਸਿੱਖ ਵੀ Osho ਦੇ ਪ੍ਰਵਚਨ ਸੁਣਦੇ ਦੇਖੇ ਜਾ ਸਕਦੇ। ਲੋਕ ਅਕਸਰ ਸੋਸ਼ਲ ਮੀਡੀਆ ਤੇ ਉਸ ਦੀਆਂ ਵੀਡੀਓ ਸ਼ੇਅਰ ਕਰਦੇ ਰਹਿੰਦੇ। ਦੋਸਤੋ, ਇੱਕ ਵਾਰ ਹੁੰਦਾ ਕੀ ਹੈ ਕਿ Rajnish osho ਦੀ ਉਦੋਂ ਪੂਰੀ ਦੁਨੀਆ ਤੇ ਚੜ੍ਹਾਈ ਹੋ ਚੁੱਕੀ ਸੀ। ਉਹ ਆਪਣੇ ਦੌਰ ਦੇ ਪੂਰੇ ਪੀਕ ਉੱਤੇ ਚੱਲ ਰਿਹਾ ਹੁੰਦਾ ਤੇ ਇਹਨਾਂ ਦਿਨਾਂ ਵਿੱਚ ਹੀ ਇੱਕ ਵਾਰ ਉਹ ਸਿੱਖਾਂ ਦੇ ਸਭ ਤੋਂ ਪਾਵਨ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਨ ਜਾਂਦਾ ਹੈ। ਇਹ 1 ਜੁਲਾਈ ਸੰਨ 1970 ਦੀ ਗੱਲ ਹੈ। Osho ਦੇ ਬਹੁਤ ਸਾਰੇ ਚੇਲੇ ਵੀ ਅੰਮ੍ਰਿਤਸਰ ਉਸ ਦੇ ਨਾਲ ਜਾਂਦੇ। ਉੱਥੇ ਜਾ ਕੇ Osho ਜਦੋਂ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਦਾਖਲ ਹੋਣ ਲੱਗਦਾ ਤਾਂ ਦਰਸ਼ਨੀ ਡਿਉਢੀ ਤੇ ਪਹਿਰੇ ਤੇ ਖੜੇ ਸੇਵਾਦਾਰ Osho ਨੂੰ ਰੋਕਦੇ ਹਨ ਕਿ ਸੰਤ ਜੀ, ਤੁਸੀਂ ਨੰਗੇ ਸਿਰ ਦਰਬਾਰ ਸਾਹਿਬ ਆਏ ਹੋ, ਇਸ ਤਰ੍ਹਾਂ ਤੁਸੀਂ ਦਰਸ਼ਨ ਨਹੀਂ ਕਰ ਸਕਦੇ, ਪਹਿਲਾਂ ਆਪਣਾ ਸਿਰ ਢੱਕੋ, ਫਿਰ ਹੀ ਤੁਹਾਨੂੰ ਅੰਦਰ ਜਾਣ ਦੀ ਇਜਾਜ਼ਤ ਮਿਲੇਗੀ। ਪਰ ਅੱਗੇ Osho ਉੱਥੇ ਸਿਰ ਢੱਕਣ ਤੋਂ ਨਾ ਕਰ ਦਿੰਦਾ ਹੈ ਤੇ ਦਰਸ਼ਨੀ ਡਿਉਢੀ ਦੇ ਬਾਹਰ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ। Osho ਬੜੇ ਹੀ ਤਰਕ ਦੇ ਨਾਲ ਪਹਿਰੇਦਾਰ ਨੂੰ ਕਹਿੰਦਾ ਹੈ ਕਿ ਮੈਂ ਤਾਂ ਪਹਿਲਾਂ ਸੁਣ ਰੱਖਿਆ ਸੀ ਕਿ ਸਿੱਖ ਧਰਮ ਦੇ ਗੁਰੂ ਕਹਿ ਗਏ ਨੇ ਕਿ ਰੱਬ ਹਰ ਜਗ੍ਹਾ ਮੌਜੂਦ ਹੁੰਦਾ, ਕੋਈ ਵੀ ਬ੍ਰਹਿਮੰਡ ਦਾ ਐਸਾ ਕੰਨ ਨਹੀਂ ਜਿੱਥੇ ਰੱਬ ਨਾ ਵਸਦਾ ਹੋਵੇ, ਫਿਰ ਤੁਸੀਂ ਮੈਨੂੰ ਖਾਸ ਇੱਥੇ ਸ੍ਰੀ ਦਰਬਾਰ ਸਾਹਿਬ ਅੰਦਰ ਹੀ ਕਿਉਂ ਸਿਰ ਢੱਕਣ ਨੂੰ ਬੋਲ ਰਹੇ ਹੋ? ਇਸ ਗੱਲ ਦੇ ਦੌਰਾਨ ਉੱਥੇ ਕਾਫੀ ਹੰਗਾਮਾ ਹੋ ਜਾਂਦਾ ਹੈ।
Osho ਦੇ ਆਲੇ ਦੁਆਲੇ ਉਸਦੇ ਚੇਲੇ ਤੇ ਆਸ-ਪਾਸ ਦਰਸ਼ਨ ਕਰਨ ਵਾਲੇ ਕੁਝ ਸਿੱਖ ਵੀ ਉੱਥੇ ਆ ਕੇ ਖੜ੍ਹ ਜਾਂਦੇ ਕਿ ਇਹ ਕਿਸ ਗੱਲ ਦਾ ਰੌਲਾ ਚੱਲ ਰਿਹਾ। ਜਦੋਂ Osho ਆਪਣੇ ਇਹ ਤਰਕ ਦੇ ਰਿਹਾ ਹੁੰਦਾ ਹੈ ਤਾਂ ਉੱਥੇ ਖੜ੍ਹਾ ਗੁਰੂ ਘਰ ਦਾ ਇੱਕ ਆਮ ਨਿਮਾਣਾ ਜਿਹਾ ਸਿੱਖ Osho ਦੀ ਗੱਲ ਦਾ ਜਵਾਬ ਦਿੰਦੇ ਹੋਏ ਕਹਿੰਦਾ ਹੈ ਕਿ ਸੰਤ ਜੀ, ਮੰਨ ਲਵੋ ਸਾਡਾ ਇਹ ਜੋ ਸਰੀਰ ਹੈ, ਦੁਨੀਆ ਤੇ ਰਹਿਣ ਵਾਲੇ ਸਾਰੇ ਮਨੁੱਖਾਂ ਦਾ ਸਰੀਰ ਇੱਕੋ ਜਿਹਾ ਹੁੰਦਾ, ਕਿਸੇ ਦੇ ਸਰੀਰ ਵਿੱਚ ਕੋਈ ਬਾਹਰੀ ਖਾਸ ਫਰਕ ਨਹੀਂ ਹੁੰਦਾ ਤੇ ਦੁਨੀਆ ਦਾ ਹਰ ਇਨਸਾਨ ਇਹ ਵੀ ਗੱਲ ਜਾਣਦਾ ਹੈ ਕਿ ਸਾਡੇ ਸਰੀਰ ਦਾ ਕਿਹੜਾ-ਕਿਹੜਾ ਅੰਗ ਕਿਹੜੀ ਜਗ੍ਹਾ ਲੱਗਿਆ ਹੋਇਆ ਹੈ, ਸਾਡੇ ਕਿਹੜੇ ਅੰਗ ਦਾ ਕੀ-ਕੀ ਕੰਮ ਹੈ। ਪਰ ਫਿਰ ਵੀ ਦੁਨੀਆ ਦਾ ਲਗਭਗ ਹਰੇਕ ਮਨੁੱਖ ਆਪਣਾ ਮੂੰਹ, ਆਪਣੀਆਂ ਬਾਹਾਂ, ਲੱਤਾਂ ਨੂੰ ਛੱਡ ਕੇ ਖਾਸ ਜਾਣਦੇ ਹੋਏ ਵੀ ਇਕੱਲੇ ਗੁਪਤ ਅੰਗਾਂ ਨੂੰ ਹੀ ਹਰ ਵਕਤ ਕਿਉਂ ਢੱਕ ਕੇ ਰੱਖਦਾ? ਕਿਉਂਕਿ ਇਹ ਸਾਡੇ ਸੰਸਾਰ ਦੀ, ਸਾਡੇ ਸਮਾਜ ਦੀ ਮਾਨ ਮਰਿਆਦਾ ਬਣ ਚੁੱਕਾ ਹੈ। ਕੋਈ ਵੀ ਅਲਫ ਨੰਗਾ ਤੁਰਿਆ ਜਾਂਦਾ ਮਨੁੱਖ ਕਿਸੇ ਨੂੰ ਵੀ ਚੰਗਾ ਨਹੀਂ ਲੱਗੇਗਾ। ਸਮਾਜ ਵਿੱਚ ਹੋਰ ਵੀ ਕਈ ਤਰ੍ਹਾਂ ਦੀਆਂ ਮਾਨ ਮਰਿਆਦਾਵਾਂ ਬਣੀਆਂ ਹੋਈਆਂ ਹਨ ਤੇ Osho ਜੀ, ਤੁਹਾਨੂੰ ਵੀ ਸ੍ਰੀ ਦਰਬਾਰ ਸਾਹਿਬ ਦੀ ਮਾਨ ਮਰਿਆਦਾ ਅਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਿਰ ਢੱਕ ਕੇ ਹੀ ਅੰਦਰ ਜਾਣਾ ਪਵੇਗਾ। ਜਿਸ ਵੀ ਜਗ੍ਹਾ ਤੇ ਰੱਬ ਦੀ ਹੋਂਦ ਦਾ ਹੋਣ ਦਾ ਅਹਿਸਾਸ ਹੋਵੇ, ਉਸੇ ਜਗ੍ਹਾ ਤੇ ਹੀ ਉੱਥੋਂ ਦੇ ਧਰਮ, ਉੱਥੇ ਰਹਿਣ ਵਾਲੇ ਲੋਕਾਂ ਦੇ ਅਸੂਲ, ਸਮਾਜਿਕ ਤੌਰ ਤਰੀਕੇ ਅਪਣਾਉਣੇ ਹੀ ਪੈਂਦੇ ਹਨ। ਸਿੱਖਾਂ ਦਾ ਆਹ ਜਵਾਬ ਸੁਣ ਕੇ Osho ਅੱਗੋਂ ਇੱਕ ਹੋਰ ਸਵਾਲ ਖੜ੍ਹਾ ਕਰਦਾ ਹੈ ਕਿ ਜੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਜੀਵਨ ਕਾਲ ਦੌਰਾਨ ਮੁਸਲਮਾਨਾਂ ਦੇ ਸਭ ਤੋਂ ਪਵਿੱਤਰ ਸਥਾਨ ਮੱਕੇ ਮਦੀਨੇ ਗਏ ਸਨ, ਤਾਂ ਉਹਨਾਂ ਨੇ ਉੱਥੇ ਜਾ ਕੇ ਮੱਕੇ ਮਦੀਨੇ ਵੱਲ ਆਪਣੇ ਪੈਰ ਕੀਤੇ ਸੀ ਤੇ ਮੁਸਲਮਾਨਾਂ ਨੂੰ ਕਿਹਾ ਸੀ ਕਿ ਰੱਬ ਦਾ ਘਰ ਤਾਂ ਹਰੇਕ ਜਗ੍ਹਾ ਮੌਜੂਦ ਹੈ। Osho ਕਹਿੰਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਉਦੋਂ ਮੁਸਲਮਾਨਾਂ ਦੀਆਂ ਮਾਣ ਮਰਿਆਦਾ ਦਾ ਖਿਆਲ ਕਿਉਂ ਨਹੀਂ ਰੱਖਿਆ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਮੁਸਲਮਾਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਨਹੀਂ ਮੰਨਿਆ। Osho ਦੇ ਇਸ ਤਰਕ ਦੇ ਜਵਾਬ ਵਿੱਚ ਉੱਥੇ ਖੜ੍ਹੇ ਸਿੱਖ ਉੱਤਰ ਦਿੰਦੇ ਹਨ ਕਿ ਸੰਤ ਜੀ ਦੇਖੋ, ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਵਕਤ ਮੁਸਲਮਾਨਾਂ ਦੀ ਕਿਸੇ ਵੀ ਧਾਰਮਿਕ ਪਰੰਪਰਾ ਜਾਂ ਫਿਰ ਰੱਬ ਨੂੰ ਮੰਨਣ ਦੇ ਉਹਨਾਂ ਦੇ ਕਿਸੇ ਵੀ ਤਰੀਕੇ ਦਾ ਖੰਡਨ ਨਹੀਂ ਕੀਤਾ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਮੁਸਲਮਾਨਾਂ ਦੇ ਸਿਰਫ ਪਖੰਡਵਾਦ ਨੂੰ ਤੋੜਿਆ ਸੀ। ਉਹਨਾਂ ਨੇ ਇਹ ਨਹੀਂ ਸੀ ਕਿਹਾ ਕਿ ਤੁਸੀਂ ਨਮਾਜ਼ ਕਿਉਂ ਪੜ੍ਹ ਰਹੇ ਹੋ ਜਾਂ ਨਮਾਜ਼ ਨਹੀਂ ਪੜ੍ਹਨੀ ਚਾਹੀਦੀ ਜਾਂ ਤੁਸੀਂ ਮੱਕੇ ਮਦੀਨੇ ਕਿਉਂ ਜਾਂਦੇ ਹੋ, ਬਲਕਿ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਮੁਸਲਮਾਨਾਂ ਨੂੰ ਇਹ ਉਪਦੇਸ਼ ਦਿੱਤਾ ਸੀ ਕਿ ਰੱਬ ਦੀ, ਅੱਲਾ ਦੀ ਹੋਂਦ ਹਰ ਜਗ੍ਹਾ ਹੈ, ਇਸ ਲਈ ਜ਼ਬਰਦਸਤੀ ਕਿਸੇ ਦਾ ਸਿਰ ਮੱਕੇ ਵੱਲ ਕਰਵਾਉਣਾ ਕੋਈ ਵਧੀਆ ਗੱਲ ਨਹੀਂ, ਇਸ ਨਾਲ ਰੱਬ ਖੁਸ਼ ਨਹੀਂ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਨੇ ਮੱਕੇ ਵਿੱਚ ਚੱਲ ਰਹੇ ਕਿਸੇ ਮੁਸਲਮਾਨੀ ਰੀਤੀ ਰਿਵਾਜ ਦਾ ਵਿਰੋਧ ਨਹੀਂ ਕੀਤਾ। ਦੁਨੀਆ ਦਾ ਮਹਾਨ ਦਾਰਸ਼ਨਿਕ Rajnish osho ਗੁਰੂ ਘਰ ਦੇ ਆਮ ਜਿਹੇ ਸਿੱਖਾਂ ਦੇ ਮੂੰਹੋਂ ਐਡੇ ਵੱਡੇ ਵੱਡੇ ਤਰਕ ਸੁਣ ਕੇ ਦੰਗ ਰਹਿ ਗਿਆ। ਉਹ ਬਿਲਕੁਲ ਚੁੱਪਚਾਪ ਖੜ੍ਹਾ ਸੀ। ਸਿੱਖਾਂ ਦੇ ਤਰਕਾਂ ਦਾ ਉਸ ਕੋਲ ਕੋਈ ਵੀ ਜਵਾਬ ਨਹੀਂ ਸੀ। ਦੁਨੀਆ ਦੇ ਵੱਡੇ ਵੱਡੇ ਗਿਆਨੀਆਂ ਨੂੰ ਚੁੱਪ ਕਰਵਾਉਣ ਵਾਲਾ Osho ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਦੇ ਬਾਹਰ ਆਮ ਗੁਰਸਿੱਖਾਂ ਦੇ ਮੂਹਰੇ ਚੁੱਪ ਵੱਟੀ ਖੜ੍ਹਾ ਸੀ। ਉੱਥੇ ਖੜ੍ਹ ਕੇ ਫਿਰ Rajnish osho ਆਪਣੀ ਗਲਤੀ ਨੂੰ ਮੰਨਦਾ ਹੈ ਤੇ ਆਪਣਾ ਸਿਰ ਢੱਕ ਕੇ ਅੰਦਰ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਵੀ ਗਿਆ ਦਾ।
ਜਿਸ ਦੀਆਂ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਦੇਖ ਵੀ ਸਕਦੇ ਹੋ, ਜਿਨ੍ਹਾਂ ਵਿੱਚ Osho ਸ਼੍ਰੀ ਦਰਬਾਰ ਸਾਹਿਬ ਅੰਦਰ ਸਿਰ ਢੱਕ ਕੇ ਖੜਾ ਦਿਖਾਈ ਦੇ ਰਿਹਾ ਹੈ। ਆਹ ਹੈ ਅਸਲ ਸੱਚ। ਪਰ ਸਾਡੇ ਹੀ ਕੁਝ ਸਿੱਖ ਸੋਸ਼ਲ ਮੀਡੀਆ ਤੇ ਇੱਕ ਅਫਵਾਹ ਆਪ ਜਾਣਬੁੱਝ ਕੇ ਫੈਲਾ ਰਹੇ ਹਨ ਕਿ ਜੀ Osho ਦੇ ਤਰਕਾਂ ਦੇ ਸਾਹਮਣੇ ਕਿਸੇ ਵੀ ਸਿੱਖ ਨੂੰ ਕੋਈ ਜਵਾਬ ਨਹੀਂ ਸੀ ਆਇਆ, ਕੋਈ ਵੀ ਸਿੱਖ ਉਸਦੇ ਸਾਹਮਣੇ ਟਿਕ ਨਹੀਂ ਸੀ ਸਕਿਆ। ਇਸ ਅਫਵਾਹ ਨੂੰ ਫੈਲਾਉਣ ਵਾਲੇ ਲੋਕ ਸਿੱਖਾਂ ਤੇ ਕਟਾਕਸ਼ ਕਰਦੇ ਕਿ ਸਿੱਖ ਸਿਰਫ ਰੌਲਾ ਰੱਪਾ ਪਾਉਣ ਜੋਗੇ ਹਨ, ਨਿੱਕੀ ਨਿੱਕੀ ਗੱਲ ਤੇ ਇਹ ਬਸ ਝਗੜਨ ਨੂੰ ਆਉਂਦੇ, ਇਹਨਾਂ ਨੂੰ ਕੋਈ ਵੀ ਗਿਆਨ ਨਹੀਂ। ਪਰ ਆਹ ਅਸਲੀ ਗੱਲ ਉਹ ਕਿਸੇ ਨੂੰ ਦੱਸਦੇ ਹੀ ਨਹੀਂ। ਬੇਸ਼ੱਕ Osho ਕਿੰਨਾ ਵੱਡਾ ਗਿਆਨੀ ਹੋਵੇ, ਪਰ ਉਸ ਦਾ ਸਹਾਰਾ ਲੈ ਕੇ ਆਪਣੇ ਧਰਮ ਦੇ ਲੋਕਾਂ ਨੂੰ ਹੀ ਭੰਡਣਾ, ਇਹ ਕੋਈ ਚੰਗੀ ਗੱਲ ਨਹੀਂ ਹੈ। ਸੋ ਦੋਸਤੋ, ਇਹ ਸੀ ਉਸ ਵਕਤ ਦੀ ਕਹਾਣੀ ਜਦੋਂ ਦੁਨੀਆ ਦਾ ਸਭ ਤੋਂ ਵੱਡਾ ਦਾਰਸ਼ਨਿਕ ਅਤੇ ਅਧਿਆਤਮਿਕ ਗੁਰੂ Rajnish osho ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦਾ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।